ਕੁੜੀਆਂ ਚਿੜੀਆਂ ਹੁੰਦੀਆਂ, ਪਰ ਪਰ ਨਹੀਂ ਹੁੰਦੇ ਕੁੜੀਆਂ ਦੇ। ਪੇਕੇ ਹੁੰਦੇ, ਸਹੁਰੇ ਹੁੰਦੇ, ਪਰ ਘਰ ਨਹੀਂ ਹੁੰਦੇ ਕੁੜੀਆਂ ਦੇ। ਇਹ ਕਹਾਣੀ ਹਰ ਇੱਕ ਔਰਤ ਲਈ ਆ ਜਿਹਦੇ ਨਾਲ ਇਹ ਸਾਰਾ ਕੁਝ ਵਾਪਰਨ ਦਿਆ। ਇਹ ਇੱਕ ਸੱਚੀ ਕਹਾਣੀ ਹਰ ਇੱਕ ਉਸ ਔਰਤ ਦੀ ਆ ਜਿਹਦੇ ਅੰਦਰ ਦਰਦ ਤੇ ਕਿੰਨਾ ਵਾ, ਪਰ ਉਹ ਕੁਝ ਵੀ ਦੱਸ ਨਹੀਂ ਸਕਦੀ। ਇੱਕ ਧੀ ਦਾ ਦਰਦ।
ਕਿਰਨ।
ਮੰਮੀ, ਵੱਡੀ ਮੰਮੀ, ਆ ਜਾਓ।
ਬੈਠੀ ਹੈ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਪੁੱਤਰ ਜੀ।
ਬਹਿ ਜਾਓ ਮੰਮੀ।
ਤੇਰੀਆਂ ਕੁਝ ਲੱਗਦੀਆਂ।
ਆਹ ਕੀ ਲੱਗਾ ਈ ਚੁੰਨੀ ਤੇ ਲਾਲ ਜਿਹਾ?
ਤੇਰੀ ਮੰਮੀ ਨੇ ਕੁਝ ਇਹ ਨਹੀਂ ਦੱਸਿਆ ਕਿ ਸੱਸਾਂ ਨੂੰ ਮੱਥਾ ਵੀ ਟੇਕੀਦਾ ਹੁੰਦਾ?
ਹਾਂ, ਚੇਤਾ ਭੁੱਲ ਗਿਆ।
ਚੇਤਾ ਨਹੀਂ ਭੁਲਾਈਦਾ, ਸੁੱਖ ਨਾਲ ਸਾਡਾ ਸਾਂਝਾ ਪਰਿਵਾਰ ਆ ਹੈ, ਤੇ ਮੱਥਾ ਤੇ ਟੇਕਣਾ ਬਣਦਾ ਹੀ ਆ। ਮੇਰੀ ਗੱਲ ਸੁਣ ਲਾ, ਆ ਲੀੜਾ ਸਿਰ ਤੋਂ ਲੱਥਣਾ ਨਹੀਂ ਚਾਹੀਦਾ। ਆ ਪੁੱਛ ਲੈ ਆਪਣੀ ਤਾਈ ਨੂੰ, ਆ ਸਾਡੀ ਸੱਸ ਨੇ ਹਜੇ ਤੱਕ ਨਹੀਂ ਸਾਨੂੰ ਬੋਲਦੀ ਆ।
ਤੇ ਹੁਣ ਹੀ ਵੇਖ ਲਓ।
ਹਾਂ।
ਥੱਲੇ ਉਤਰਾਂਗੀਆਂ, ਚੁੰਨੀ ਇੰਜ ਹੋ ਗਈ ਨਾ, ਤੇ ਉਹਨੇ ਆਪਣੀ ਖੁੰਡੀ ਲੈ ਕੇ ਕਿਹੜਾ ਨੀ ਆ ਅੱਗ ਲਾਉਣ ਵਾਸਤੇ ਲਈਆਂ ਹੋਈਆਂ ਜੇ।
ਹਾਂਜੀ।
ਭੈਣੇ।
ਨਾ ਮੇਰੀ ਗੱਲ ਸੁਣ ਧੀ ਰਾਣੀਏ।
ਹਾਂਜੀ।
ਆ ਚੂੜਾ ਕਿਉਂ ਨਹੀਂ ਪਾਇਆ ਤੂੰ?
ਮੈਂ ਵੀ ਇਹੋ ਪੁੱਛਣਾ ਸੀ। ਆ ਪਤਾ ਆ ਵਿਆਹ ਦੇ ਵਿੱਚ ਸਾਰੇ ਰਿਸ਼ਤੇਦਾਰ ਪੁੱਛਣ ਡਏ ਸੀ, ਆਹ ਕਿਸ ਤਰ੍ਹਾਂ ਦਾ ਤੁਹਾਡੀ ਨੂੰਹ ਨੇ ਰਿਵਾਜ ਕੱਢਤਾ।
ਆਹੋ। ਮੈਨੂੰ ਸਪੈਸ਼ਲ ਮਾਸੀ ਜੀ ਨੇ ਪੁੱਛਿਆ ਵੀ ਕੀ ਗੱਲ ਹੋ ਗਈ, ਕੁੜੀ ਨੂੰ ਚੂੜਾ ਕਿਉਂ ਨਹੀਂ ਪਵਾਇਆ ਨੀ?
ਭੈਣਾ, ਮੈਂ ਤੇਰੀ ਮਾਂ ਨੂੰ ਕਿਹਾ ਸੀ ਕਿੰਨੀ ਵਾਰੀ ਕਿ ਕੋਈ ਨਹੀਂ ਪਾ ਦੇ, ਇਹਦੀ ਮਾਂ ਨੇ ਅੱਗੋਂ ਮੈਨੂੰ ਕਥਾ ਹੀ ਏਡੀ ਲੰਬੀ ਸੁਣਾਤੀ। ਵੈਸੇ ਦੱਸ ਗੱਲ ਹੈ ਕੀ ਆ?
ਅੱਛਾ।
ਤੇਰੀ ਮਾਂ ਦੀ ਗੱਲ ਦੀ ਤੇ ਸਮਝ ਨਹੀਂ ਲੱਗਦੀ, ਪਤਾ ਨਹੀਂ ਕੀ ਕੀ ਬੋਲਦੀ ਰਹਿੰਦੀ ਹੈ।
ਸ਼ਾਇਦ ਇਹਦੀ ਲੱਗ ਜੇ।
ਹਾਂ।
ਉਹ ਮੰਮੀ, ਵੱਡੀ ਮੰਮਾ, ਉਹ ਮੰਮੀ ਤੁਹਾਨੂੰ ਇਹ ਕਹਿੰਦੇ ਹੋਣੇ ਆ ਕਿ ਸਾਡੇ 'ਚ ਨਾ ਚੂੜਾ ਦੋਸ਼ਿਆ ਗਿਆ ਵਾ।
ਦੋਸ਼ ਆ ਗਿਆ?
ਉਹ ਕੀ ਹੁੰਦਾ?
ਮੈਨੂੰ ਤੇ ਆਪ ਨਹੀਂ ਪਤਾ। ਨਹੀਂ ਜਿੰਨੀਆਂ ਵੀ ਭੈਣਾਂ ਗੱਲਾਂ ਹੀ ਆ ਇਹਨਾਂ ਦੇ ਪੇਕਿਓਂ ਹੀ ਪਤਾ ਲੱਗਣ ਡੀਆਂ ਮੈਨੂੰ। ਮੈਨੂੰ ਤਾਂ ਕੋਈ ਸਮਝ ਨੀ ਲੱਗਣ ਡਈ ਕੀ ਕਹਿੰਦੇ।
ਮੈਂ ਤਾਂ ਸੁਣਿਆ ਹੀ ਪਹਿਲੀ ਵਾਰੀ ਅੱਜ।
ਆਹ ਕੀ ਮਤਲਬ ਆ?
ਉਹ ਮੰਮੀ, ਅਸਲ 'ਚ ਗੱਲ ਇਹ ਹੈਗੀ ਆ, ਸਾਡੇ ਰਿਸ਼ਤੇਦਾਰਾਂ 'ਚ ਨਾ ਕੁੜੀ ਦਾ ਵਿਆਹ ਸੀਗਾ, ਤੁਹਾਨੂੰ ਪਤਾ ਤੇ ਇੱਕ ਦਿਨ ਪਹਿਲਾਂ ਚੂੜਾ ਪਾਉਂਦੇ ਆ।
ਲੈ ਅਖੇ ਇੱਕ ਦਿਨ ਪਹਿਲਾਂ ਚੂੜਾ ਪਾਉਂਦੇ ਆ। ਆ ਸਾਨੂੰ ਕੀ ਪਤਾ, ਇਹ ਤਾਂ ਪੂਰੀ ਦੁਨੀਆ ਨੂੰ ਪਤਾ ਕਿ ਇੱਕ ਦਿਨ ਪਹਿਲਾਂ ਹੀ ਚੂੜਾ ਪਾਈਦਾ।
ਉਹ ਵੀ ਮਾਮੇ ਪਾਉਂਦੇ।
ਆਹੋ, ਤੇ ਸਵਾ ਮਹੀਨਾ ਪਹਿਲਾਂ ਨਹੀਂ ਪਾਈਦਾ।
ਮੰਮੀ, ਪੂਰੀ ਗੱਲ ਤੇ ਸੁਣੋ, ਗੱਲ ਕੀ ਆ। ਉਹ ਰਿਸ਼ਤੇਦਾਰ ਦੀ ਜਿਹੜੀ ਕੁੜੀ ਦਾ ਵਿਆਹ ਸੀਗਾ ਨਾ, ਤੇ ਅਗਲੇ ਦਿਨ ਹੀ ਨਾ ਉਹ ਐਕਸਪਾਇਰ ਹੋ ਗਈ ਸੀ।
ਹਾਏ ਹਾਏ, ਨੀ ਸ਼ੁਭ ਸ਼ੁਭ ਕਹਿ, ਆ ਵਿਆਹ ਕੇ ਤੈਨੂੰ ਹਜੇ 2 ਦਿਨ ਹੋ ਗਏ ਲਿਆਂਦੇ ਨੂੰ, ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਈ ਆ।
ਨਹੀਂ, ਤੁਸੀਂ ਪੁੱਛਿਆ ਸੀ ਨਾ, ਤਾਂ ਕਰਕੇ ਚੂੜਾ ਨਹੀਂ ਪਾਇਆ, ਕਿਉਂਕਿ ਸਾਡੇ ਘਰ 'ਚ ਕੋਈ ਵੀ ਨਹੀਂ ਪਾਉਂਦਾ ਚੂੜਾ, ਦੋਸ਼ਿਆ ਗਿਆ।
ਚੱਲ ਦਫਾ ਕਰ ਜਿਹੜਾ ਦੋਸ਼ ਹੈਗਾ, ਬਹਿ ਇੱਥੇ ਜਰਾ ਕਿ ਤੇਰੇ ਨਾਲ ਗੱਲ ਕਰਨੀ। ਬਹਿ ਜਾ ਨੀ ਭੈਣ, ਤੂੰ ਵੀ ਬਹਿ ਜਾ, ਬਹਿ ਜਾ।
ਤੂੰ ਵੀ ਬਹਿ ਜਸਵੀਰ, ਮੈਂ ਇੱਥੇ ਬਹਿ ਜੰਨੀ ਆ।
ਗੱਲ ਮੈਂ ਭੈਣੇ ਸ਼ੁਰੂ ਕਰਾਂ ਕਿ ਗੱਲ ਤੂੰ ਕਰੇਂਗੀ?
ਕਰ, ਤੂੰ ਸ਼ੁਰੂ ਕਰ, ਮੈਂ ਤੇਰੇ ਨਾਲ ਹੀ ਖਲੋਤੀ ਆ।
ਵੇਖ ਧੀਏ ਰਾਣੀਏ, ਗੱਲ ਇਹ ਆ ਕਿ ਸਾਡਾ ਹੈਗਾ ਸਾਂਝਾ ਪਰਿਵਾਰ। ਤੇਰੀ ਮਾਂ ਨਾਲ ਆਪਾਂ ਪਹਿਲਾਂ ਹੀ ਗੱਲ ਕੀਤੀ ਸੀ। ਆ ਦੋ ਜਾਣੀਆਂ ਉੱਤੇ ਰਹਿੰਦੀਆਂ, ਦੋ ਜਾਣੀਆਂ ਥੱਲੇ ਰਹਿੰਦੀਆਂ। ਆ ਚੌਂਕੇ ਸਾਡੇ ਅਲੱਗ-ਅਲੱਗ ਜ਼ਰੂਰ ਆ, ਪਰ ਇਹ ਨਹੀਂ ਕਿ ਉੱਪਰ ਦੀ ਰੋਟੀ ਉੱਪਰ ਬਣਦੀ, ਥੱਲੇ ਦੀ ਥੱਲੇ ਬਣਦੀ ਆ। ਆ ਜਿੱਧਰ ਬਣੀ ਹੋਵੇ ਉੱਥੇ ਹੀ ਖਾ ਲਈਦੀ ਆ। ਤੇ ਦੂਜੀ ਗੱਲ ਜਿਹੜੀ ਸਾਰਿਆਂ ਨਾਲ ਗੱਲ ਜ਼ਰੂਰੀ ਆ ਕਿ ਵੇਖ ਮੇਰੀ ਰਾਣੀਏ ਧੀਏ, ਜਿਹੜੀ ਵੀ ਗੱਲ ਹੋਏਗੀ ਕਿ ਇਹ ਨਹੀਂ ਚੁੱਕਿਆ ਫੋਨ ਤੇ ਪੇਕੇ ਕਰਤਾ, ਚੁੱਕਿਆ ਫੋਨ ਤੇ ਚਾਚੀਆਂ ਤਾਈਆਂ ਨੂੰ ਕਰਤਾ। ਕਿਸੇ ਨੂੰ ਫੋਨ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਤੇ ਫੋਨ ਵੀ ਹਿਸਾਬ ਨਾਲ ਕਰਨਾ ਹੈ। ਇਹ ਨਹੀਂ ਤਵੇ ਤੇ ਫੁਲਕਾ ਸੜਦਾ ਪਿਆ ਹੋਵੇ ਤੇ ਅਸੀਂ ਹਾਂ ਮੰਮੀ ਸਬਜ਼ੀ ਅਰਬੀ ਬਣਾਈ ਜੇ।
ਦੂਜੀ ਗੱਲ, ਤੇ ਫੋਨ ਨਹੀਂ ਤੇਰੇ ਕੋਲ ਹੋਣਾ ਚਾਹੀਦਾ। ਜੇ ਤਾਂ ਆਪਣੇ ਪੇਕਿਓਂ ਫੋਨ ਲੈ ਕੇ ਆਈ ਆ, ਉਹ ਥੱਲੇ ਟੇਬਲ ਤੇ ਪਿਆ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਚੁੱਕ ਕੇ ਕਮਰੇ 'ਚ ਲੈ ਆਂਦਾ, ਚੁੱਕ ਕੇ ਉੱਧਰ ਲੈ ਗਏ। ਫੋਨ ਤੇ ਨਹੀਂ, ਉਹ ਸਾਡੇ ਘਰ ਦੀ ਰੀਤ ਆ। ਨਾ ਵੱਡੀ ਨੂੰਹ ਕੋ ਫੋਨ ਹੈਗਾ ਈ ਤੇ ਨਾ ਤੇਰੇ ਕੋ ਹੋਣਾ ਚਾਹੀਦਾ। ਸੁਣ ਲਈ ਮੇਰੀ ਗੱਲ?
ਨਹੀਂ, ਮੇਨ ਗੱਲ ਤੇ ਤੂੰ ਦੱਸਦੀ ਨਹੀਂ ਪਈ। ਜਿਹੜੀ ਗੱਲ ਕਰਨੀ ਹੈ ਉਹ ਕਰ ਖਾਂ ਪਹਿਲਾਂ, ਤੇ ਬਾਕੀ ਬਾਅਦ ਵਿੱਚ ਕਰ ਲਾਂਗੇ, ਉਹ ਕਿਹੜਾ ਕਿਤੇ ਚੱਲੀ ਏ।
ਦੱਸਦੀ ਦੱਸਦੀ ਆ। ਪੁੱਤਰ ਵੇਖ, ਘਰ ਦੇ ਵਿੱਚ ਪਹਿਲੀ ਗੱਲ ਤਾਂ ਸਾਡੇ ਕਦੀ ਕੋਈ ਉਸ ਤਰ੍ਹਾਂ ਦੀ ਗੱਲ ਹੋਈ ਨਹੀਂ। ਜੇ ਮੰਨ ਲਾ ਕਿਸੇ ਵੇਲੇ ਉੱਚੀ ਨੀਵੀਂ ਹੋ ਜੇ ਤੇ ਇਹ ਨਹੀਂ ਕਿ ਮੁੰਡੇ ਦੇ ਆਂਦਿਆਂ ਕੰਨ ਭਰ ਦਵੇਂ। ਸੁਣ ਲਿਆ ਮੇਰੀ ਗੱਲ? ਦੂਜੀ ਗੱਲ ਕਿ ਸਾਰਾ ਦਿਨ ਆਪਣੇ ਕਮਰੇ 'ਚ ਨਹੀਂ ਵੜਨਾ। ਜਦੋਂ ਰਾਤ ਸੌਣਾ ਹੈ, ਸਾਰੇ ਘਰ ਦਾ ਕੰਮ ਮੁੱਕ ਮੁਕਾ ਕੇ ਫੇਰ ਆਪਣੇ ਕਮਰੇ 'ਚ ਆਣਾ।
ਨਾਲ ਮੇਰੀ ਗੱਲ ਸੁਣ ਕਿਰਨ, ਇਹ ਨਹੀਂ ਘੜੀ ਕੁ ਹੋਵੇ ਗੋਲਡੀ ਨੂੰ ਫੋਨ ਲਾਤਾ, ਮੇਰਾ ਦਿਲ ਉਦਾਸ ਹੋ ਗਿਆ। ਆਹ ਕੰਮ ਕੋਈ ਨਹੀਂ ਚੱਲਣਾ, ਸਿੱਧੀ ਗੱਲ ਈ। ਤੇ ਫੋਨ ਤੇਰੇ ਕੋਲ ਹੈਗਾ ਵੀ ਹੈ ਨਾ, ਤੇ ਉਹ ਰਹੇਗਾ ਝਾਈ ਦੇ ਟੇਬਲ ਤੇ, ਕਿਉਂਕਿ ਸਾਨੂੰ ਤੇ ਅੱਜ ਤੱਕ ਫੋਨ ਰੱਖਣ ਦਾ ਹੁਕਮ ਹੀ ਨਹੀਂ ਹੋਇਆ ਕਿ ਫੋਨ ਰੱਖਣਾ ਵੀ ਕਿ ਨਹੀਂ ਰੱਖਣਾ। ਤੇ ਜਰਾ ਜਰਾ ਪੇਕੇ ਸੁਨੇਹੇ ਨਹੀਂ ਉਹ ਪਹੁੰਚਾਣੇ, ਇੰਜ ਤੇ ਉਂਝ, ਤੇ ਨਾ ਹੀ ਉਹ ਕੀ ਕਹਿੰਦੇ ਨੇ ਨਾ, ਥੱਬਾ ਇਕੱਠੇ ਹੋ ਕੇ ਆ ਜਾਂਦੇ ਨੇ ਰਿਸ਼ਤੇਦਾਰ।
ਨਹੀਂ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਮੇਰਾ ਫੋਨ ਤੇ ਪੇਕੇ ਹੀ ਰਹਿ ਗਿਆ, ਮੈਂ ਲੈ ਕੇ ਹੀ ਨਹੀਂ ਆਈ।
ਵਧੀਆ ਹੋ ਗਿਆ।
ਇਹ ਚੰਗਾ ਕੀਤਾ ਈ ਕਿ ਪੇਕੇ ਰਹਿ ਗਿਆ।
ਆਹ।
ਪਰ ਮੇਰੀ ਗੱਲ ਹੋਰ ਸੁਣ ਲਾ, ਇਹ ਵੀ ਕੁੜੀਆਂ ਦੀ ਚਲਾਕੀ ਹੁੰਦੀ ਆ, ਪੇਕੇ ਜਾਣ ਕੇ ਛੱਡ ਆਂਦੀਆਂ ਕਿ ਆਪਣੇ ਬੰਦਿਆਂ ਨੂੰ ਕਹਿਣਗੀਆਂ ਤੇ ਫੋਨ ਨਵਾਂ ਮਿਲੂਗਾ।
ਨਹੀਂ ਨਹੀਂ ਨਹੀਂ, ਪੇਕੇ ਜਾਣ ਜੂਣ ਵਾਲਾ ਕੰਮ ਰੋਜ਼ ਦਿਹਾੜੀ ਕੋਈ ਨਹੀਂ ਰੱਖਣਾ ਜਸਬੀਰ। ਇਹ ਥੋੜਾ ਜਿਹਾ ਕੰਟਰੋਲ ਰੱਖਣਾ ਅਸੀਂ। ਇਹ ਨਹੀਂ ਹੋਵੇ ਰਾਤੀ ਗੋਲਡੀ ਚਲਾਓ ਆਈਸਕ੍ਰੀਮ ਖਾਈਏ। ਜਿਹੜੀ ਚੀਜ਼ ਖਾਣੀ ਹੈ ਘਰ ਮੰਗਾਓ, ਸਾਰੇ ਟੱਬਰ 'ਚ ਬਹਿ ਕੇ ਖਾਣੀ ਹੈ। ਕੋਈ ਇਕੱਲੇ ਇਕੱਲੇ ਨਹੀਂ ਜਾਣਾ ਰੇਹੜੀਆਂ ਤੇ ਜਾ ਕੇ ਖਲੋ ਕੇ ਖਾਣਾ। ਵੇਖ, ਆਪਾਂ ਤੈਨੂੰ ਸਮਝਾਉਂਦੇ ਪਏ ਆ ਤੇ ਜਰਾ ਸਮਝ ਜਾਈਂ, ਅੱਛਾ?
ਠੀਕ ਆ।
ਸਮਝਣੇ ਚ ਗੱਲ।
ਇਹ ਨਾ ਗੱਲ ਆਪਣੇ ਪੱਲੇ ਬੰਨ ਕੇ ਤੇ ਉਹਨੂੰ ਧੀਏ ਰਾਣੀਏ ਮੇਰੀਏ ਆ ਲੈ।
ਗੰਢ ਮਾਰ ਲੈ।
ਗੰਢ ਮਾਰ ਲੈ। ਚੱਲ ਭੈਣਾ, ਆ ਚੱਲੀਏ।
ਮੈਂ ਕਹਿੰਦੀ ਹਾਂ, ਗੁੱਸਾ ਨਾ ਕਰੀਂ, ਜੇ ਤੈਨੂੰ ਅਸੀਂ ਨਾ ਨਾ ਸਮਝਾਉਂਦੇ, ਫਿਰ ਤੈਨੂੰ ਝਾਈ ਜੀ ਨੇ ਸਮਝਾਉਣਾ ਸੀ ਆਪਣੇ ਤਰੀਕੇ ਨਾਲ, ਤੇ ਅਸੀਂ ਕਿਹਾ ਅਸੀਂ ਹੀ ਸਮਝਾ ਲਈਏ।
ਨਾ ਨਾਲੇ ਸਾਡੇ ਵਰਗਾ ਤੇ ਸੁਭਾਅ ਕਿਸੇ ਦਾ ਹੈਗਾ ਹੀ ਨਹੀਂ, ਇੰਨਾ ਚੰਗਾ ਸੁਭਾਅ ਆ।
ਸਹੀ ਗੱਲ ਹੈ। ਹੋਰ।
ਸਾਰੀ ਦੁਨੀਆ ਸਿਫਤ ਕਰਦੀ ਆ ਕਿ ਚਾਰੇ ਦਰਾਣੀ ਜਠਾਣੀ ਦਾ ਸੁਭਾਅ ਬਹੁਤ ਚੰਗਾ।
ਸਾਰੇ ਕਹਿੰਦੇ। ਆਹ।
ਚੱਲ ਆ ਜਾ ਪੁੱਤ, ਚੱਲੀਏ ਥੱਲੇ।
ਚੱਲ। ਤੇ ਛੇਤੀ ਛੇਤੀ ਨਿਬੇੜ ਕੇ ਆ ਜੀਂ। ਨਾਲ ਆ ਤੇਰੀ ਚੁੰਨੀ ਨਾ ਥੋੜੀ ਜਿਹੀ ਰੰਗ ਖਰਾਬ ਹੋਇਆ ਹੈ, ਤੈਨੂੰ ਹੁਣੇ ਹੀ ਇੱਥੇ ਸਾਬਣ ਲਾ ਕੇ ਧੋ ਛੱਡ, ਨਹੀਂ ਤੇ ਨਵਾਂ ਸੂਟ ਜੇ ਕੱਲ ਸਭ ਸੀਪ ਕੇ ਆਇਆ ਤੇ ਖਰਾਬ ਹੋ ਜਾਣਾ।
ਚੱਲ, ਪੇਕਿਆਂ ਨੇ ਵੀ ਸੂਟ ਕੋਟਨ ਦੇ ਦਿੱਤੇ, ਮਸਾਂ ਭਾਰਾ ਹੀ ਦੇ ਦਿੰਦੇ ਜੇ ਦੇਣ ਹੀ ਲੱਗੇ ਸੀ ਤਾਂ।
ਆਹੋ, ਚਲੋ ਕੋਈ ਨਾ, ਟਾਈਮ ਤੇ ਸਰੇਗਾ।
ਚਲੋ, ਸਬਜ਼ੀ ਤੇ ਬਣ ਗਈ ਹੈ। ਹਾਏ ਰੱਬਾ, ਕਿੰਨੀ ਗਰਮੀ ਹੈ ਨਾ, ਕਿੰਨਾ ਔਖਾ ਹੈ ਗਰਮੀ 'ਚ ਤੇ ਕੰਮ ਕਰਨਾ। ਇੱਕ ਤੇ ਨਾ ਇਹਨਾਂ ਦੇ ਘਰ ਦੇ ਰਿਵਾਜ ਬੜੇ ਉਹੋ ਜਿਹੇ ਨੇ, ਸਿਰ ਤੋਂ ਚੁੰਨੀ ਨਹੀਂ ਲੱਥਣੀ ਚਾਹੀਦੀ, ਇੰਝ ਨਹੀਂ ਕਰਨਾ, ਉਂਝ ਨਹੀਂ ਕਰਨਾ। ਪਤਾ ਨਹੀਂ ਇਹ ਰਿਵਾਜ ਕਦੋਂ ਖਤਮ ਹੋਣਾ। ਚਲੋ, ਕੀ ਪਤਾ ਹੁਣ ਕਿਰਨ ਆ ਗਈ ਆ ਤੇ ਸ਼ਾਇਦ ਉਹਦੇ ਆਉਣ ਨਾਲ ਇਹ ਖਤਮ ਹੀ ਹੋ ਜਾਵੇ ਰਿਵਾਜ। ਨਹੀਂ ਤੇ ਇਹਨਾਂ ਦੀ ਰੋਕ ਟੋਕ ਬੜੀ ਹੈ। ਚਲੋ, ਕੰਮ ਤੇ ਹੋ ਗਿਆ, ਹੁਣ ਮੈਂ ਜਾਵਾਂ ਬਾਹਰ।
ਮੈਂ ਕਿਹਾ ਸ਼ਗਨ ਦੇ ਪੈਸੇ ਫੜੇ ਫੁੜੇ ਕਿ ਨਹੀਂ ਉਹਦੇ ਕੋਲੋਂ?
ਮੈਨੂੰ ਕੁਛ ਨਹੀਂ ਪਤਾ ਫੜੇ ਆ ਕਿ ਨਹੀਂ ਫੜੇ। ਪਤਾ ਨਹੀਂ ਦੋਵੇਂ ਜਣੀਆਂ ਗਈਆਂ ਆ ਉੱਤੇ, ਕੀ ਕਰਨ ਡੀਆਂ ਤੇ ਕੀ ਨਹੀਂ।
ਇਹਨਾਂ ਦਾ ਵੀ ਕੁਛ ਨਹੀਂ ਪਤਾ ਲੱਗਦਾ ਈ, ਕੀ ਕਰਦੀਆਂ।
ਦੋਵੇਂ ਹੀ ਗਈਆਂ ਈ, ਸਾਨੂੰ ਤੇ ਕਿਹਾ ਨਹੀਂ।
ਹਾਂ।
ਨਹੀਂ ਤੇ ਪੁੱਛ ਲੈਂਦੇ ਫੜੇ ਆ ਕਿ ਨਹੀਂ ਫੜੇ।
ਸਾਨੂੰ ਵੀ ਕਾਹਦਾ ਸੁੱਖ ਹੈ? ਮੇਰੀ ਆਈ ਤੇ ਮੇਰੀ ਤੇ ਤੂੰ ਗੱਲ ਹੀ ਛੱਡ ਦੇ।
ਨਾ ਤੇ ਮੇਰੀ ਕੀ ਲੈ ਕੇ ਆਈ? ਉਹ ਵੀ ਹੱਥ ਲਮਕਾਉਂਦੀ ਆ ਗਈ ਆ। ਉਹ ਤੀਸਰੀ ਦਾ ਪਤਾ ਨਹੀਂ ਉਹ ਵੀ ਉਹ ਵੀ ਖਾਲੀ ਹੱਥ ਹੀ ਆ ਗਈ ਆ।
ਨੀ ਭੈਣ, ਲੋਕਾਂ ਦੇ ਸੁਣੀ ਦੇ ਸੀ, ਇੰਨਾ ਨਾ ਸਮਾਨ ਦਿੰਦੇ ਆ। ਮੇਰੀ ਭੈਣ ਦੇ ਨਾਲ ਦੇ ਗੁਆਂਢ ਚ ਵਿਆਹ, ਕਹਿੰਦੇ ਟਰੱਕ ਭਰ ਕੇ ਸਮਾਨ ਦਾ ਆਇਆ, ਗੱਡੀ ਤੱਕ ਦਿੱਤੀ ਉਹਨਾਂ ਨੇ।
ਇੱਥੇ ਤੇ ਰਿਕਸ਼ਾ ਵੀ ਨਹੀਂ ਲੈ ਕੇ ਆਏ।
ਕੁਛ ਵੀ ਨਹੀਂ। ਇਹ ਕੀ ਹੈ ਸਾਨੂੰ ਚਾਚੀਆਂ ਨੂੰ ਗ੍ਰਾਮ ਗ੍ਰਾਮ ਦੇ ਟੌਪ ਦੇ ਪਾਤੇ ਆ, ਨਾ ਨਜ਼ਰ ਤੱਕ ਨਹੀਂ ਆਂਦੇ ਪਾਏ ਹੋਏ।
ਆ ਵੇ ਆ ਮਾਸਾ ਮਾਸਾ ਜਿੰਨੇ। ਕੀ ਕਰੀਏ, ਹੱਥ ਲਮਕਾਉਂਦੀਆਂ ਆ ਗਈਆਂ।
ਹਾਂ,
ਤਿੰਨੇ ਤਿੰਨੇ ਹੀ ਉਹੋ ਜਿਹੀਆਂ।
ਤਿੰਨੇ ਉਹੋ ਜਿਹੀਆਂ, ਉਹਨਾਂ ਤੇ ਜੇ ਧੱਕਾ ਦੇਣ ਦੀ ਕੱਢੀ ਹੁੰਦੀ, ਜਾਓ ਆਪਣੇ ਘਰ, ਕੁਛ ਨਹੀਂ ਦੇਣਾ ਦਵਾਣਾ।
ਹਾਂ
ਹੱਦ ਹੀ ਕਰ ਦਿੱਤੀ ਇਹਨਾਂ ਤਾਂ। ਨਹੀਂ, ਮੇਰਾ ਤਾਂ ਜੀ ਕਰਦਾ ਸਿਰ ਪਾੜ ਦਿਆਂ ਇਹਨਾਂ ਦਾ। ਗੱਲ ਗੱਲ ਤੇ ਅੱਥਰੂ ਵਗਾਉਂਦੀਆਂ ਫਿਰਦੀਆਂ,
ਨਾ ਪੇਕਿਓ ਲੈ ਕੇ ਕੀ ਆਈਆਂ? ਅੱਥਰੂ ਤੇ ਲੈ ਕੇ ਆਈਆਂ, ਇੱਕ ਮਗਰਮੱਛ ਵਾਂਗੂ ਰੋਣ ਡੈ ਪੈਂਦੀਆਂ। ਗੱਲ ਕੋਈ ਹੁੰਦੀ ਆ, ਰੋਣਾ ਇਹਨਾਂ ਦਾ ਪਹਿਲੋਂ ਟਪਕਦਾ ਹੈ ਤੇ ਤੁਰ ਪੈਂਦੀਆਂ ਨੇ ਮੂੰਹ ਲਮਕਾ ਕੇ।
ਨਾ ਸੁਰ ਨਾ ਸਵਾਦ।
ਆਹ, ਗੱਲ ਕਰੋ ਤਾਂ ਵੀ, ਨਾ ਕਰੋ ਤਾਂ ਵੀ, ਰੋਣਾ ਹੀ ਰੱਖਿਆ।
ਮੰਮੀ, ਕਿਉਂ ਰੋਂਦੇ ਜੇ? ਏਦਾਂ ਮੈਨੂੰ ਚੰਗਾ ਨਹੀਂ ਲੱਗਦਾ। ਤੁਸੀਂ ਇੱਕ ਕੰਮ ਕਰੋ, ਤੁਸੀਂ ਮਾਮਾ ਜੀ ਨੂੰ ਜਾ ਕੇ ਸਭ ਕੁਝ ਦੱਸ ਦਿਓ, ਉਹੀ ਇਹਨਾਂ ਨੂੰ ਸਬਕ ਸਿਖਾਉਣਗੇ। ਛੋਟੇ ਹੁੰਦੇ ਤੋਂ ਮੈਂ ਵੇਖਦੀ ਆਈ ਹਾਂ, ਇਹ ਤੁਹਾਨੂੰ ਗੱਲ-ਗੱਲ ਤੇ ਤਾਨੇ ਮਿਹਣੇ ਮਾਰਦੇ ਰਹਿੰਦੇ ਆ। ਬਹੁਤ ਹੋ ਗਿਆ ਮੰਮੀ, ਬਿਲਕੁਲ ਵੀ ਚੰਗਾ ਨਹੀਂ ਲੱਗਦਾ ਮੈਨੂੰ ਤੁਹਾਨੂੰ ਏਦਾਂ ਬਾਰ-ਬਾਰ ਵੇਖਦੇ ਹੋਏ।
ਨਹੀਂ ਨਹੀਂ ਇਸ਼ਿਕਾ, ਨਹੀਂ ਪੁੱਤਰ, ਅਸੀਂ ਮਾਮਾ ਜੀ ਨੂੰ ਕੁਛ ਨਹੀਂ ਦੱਸਣਾ। ਇਹਨਾਂ ਦੀ ਕਿਹੜੀ ਗੱਲ ਹੈ, ਇਹਨਾਂ ਨੂੰ ਤੇ ਆਦਤ ਪੈ ਗਈ ਹੈ ਹਰ ਗੱਲ ਤੇ ਤਾਨੇ ਮਿਹਣੇ ਦੇਣ ਦੀ। ਮੇਰੀ ਤੇ ਲੰਘ ਗਈ ਹੈ ਤੇ ਬਾਕੀ ਲੰਘਦੀ ਪਈ ਹੈ। ਕੋਈ ਗੱਲ ਨਹੀਂ, ਕਈ ਵਾਰੀ ਤੇ ਇਹਨਾਂ ਦੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਕਿ ਅੰਦਰ ਸਾੜ ਦਿੰਦੀਆਂ, ਦਿਲ ਨੂੰ ਇੰਨਾ ਝੰਜੋੜਦੀਆਂ। ਪਰ ਮੈਂ ਚਾਹੁੰਦੀ ਹਾਂ ਕਿ ਮੈਂ ਆਪਣੇ ਪੇਕਿਆਂ ਨੂੰ ਕੁਛ ਨਹੀਂ ਦੱਸਣਾ, ਇਸ ਲਈ ਮੈਂ ਆਪਣਾ ਸਾਰਾ ਦੁੱਖ ਦਰਦ ਨਾ ਅੰਦਰ ਹੀ ਪੀ ਜਾਂਦੀ ਹਾਂ ਤੇ ਇਕੱਲੇ ਬਹਿ ਕੇ ਮੈਂ ਰੋ ਲੈਂਦੀ ਹਾਂ। ਪਰ ਆਪਾਂ ਉਹਨਾਂ ਨੂੰ ਕੁਛ ਨਹੀਂ ਦੱਸਣਾ, ਇਹਨਾਂ ਦੀ ਤਾਂ ਰੋਜ਼ ਦੀ ਆਦਤ ਹੈ। ਇਸ ਲਈ ਤੂੰ ਵੀ ਮਾਮਾ ਜੀ ਨੂੰ ਕੁਛ ਨਾ ਦੱਸੀ ਇਸ਼ਿਕਾ, ਕੋਈ ਗੱਲ ਨਹੀਂ। ਤੇ ਤੂੰ ਨਾ ਘਬਰਾ ਮੇਰਾ ਪੁੱਤਰ, ਤੂੰ ਕੋਈ ਟੈਨਸ਼ਨ ਨਹੀਂ ਲੈਣੀ, ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ ਬੇਟਾ। ਚੱਲ ਜਾ ਕੇ ਪੜ੍ਹ, ਆਪਣਾ ਕੰਮ ਕਰ।
ਇਹਨਾਂ ਨੂੰ ਕੀ ਪਤਾ ਹੋਵੇ ਕਿ ਇਸ ਮਾਹੌਲ ਦਾ ਬੱਚਿਆਂ ਤੇ ਕੀ ਅਸਰ ਪੈਂਦਾ ਹੈ। ਉਹ ਵਿਚਾਰੀ ਪੜ੍ਹੇ ਕਿ ਮਾਂ ਦੀ ਟੈਨਸ਼ਨ ਵੇਖੇ, ਪਰ ਇਹ ਨਹੀਂ ਸੁਧਰ ਸਕਦੀਆਂ।
ਮੰਮੀ, ਮੈਂ ਤੁਹਾਨੂੰ ਕਿੱਦਾਂ ਦੱਸਾਂ ਕਿ ਤੁਹਾਨੂੰ ਇੱਦਾਂ ਰੋਂਦੇ ਵੇਖ ਮੇਰੇ ਕੋਲ ਬਿਲਕੁਲ ਨਹੀਂ ਸਹਿਆ ਜਾਂਦਾ। ਪਤਾ ਨਹੀਂ ਤੁਸੀਂ ਕਿੰਨੀ ਕੁ ਦੇਰ ਇਹ ਸਭ ਕੁਝ ਝੇਲੋਗੇ।
ਕਿਰਨ।
ਭਾਬੀ ਜੀ, ਤੁਸੀਂ?
ਹਾਂ, ਹੋਰ ਕੀ ਕਰਦੀ ਪਈ ਹੈ?
ਆ ਜਾਓ। ਮੈਂ ਕੁਛ ਨਹੀਂ, ਬਸ ਵਿਹਲੀ ਫ੍ਰੀ ਬੈਠੀ ਹਾਂ।
ਅੱਛਾ, ਮੇਰੀ ਗੱਲ ਸੁਣ, ਹੋਰ ਕੁਝ ਖਾਣਾ ਪੀਣਾ ਹੈ?
ਨਹੀਂ ਨਹੀਂ ਭਾਬੀ ਜੀ, ਕੁਛ ਵੀ ਨਹੀਂ ਖਾਣਾ ਪੀਣਾ। ਤੁਸੀਂ ਇੰਨੀ ਵਧੀਆ ਬਣਾਏ ਸੀ ਆਲੂ ਦੇ ਪਰੌਂਠੇ, ਉਹ ਤੇ ਖਾ ਕੇ ਢਿੱਡ ਭਰ ਗਿਆ ਮੇਰਾ ਇੱਕ ਹੀ, ਬਹੁਤ ਸਵਾਦ ਬਣੇ ਸੀ।
ਤੇ ਚਾਹ ਪੀਣੀ ਹੈ ਤੇ ਮੈਂ ਫਿਰ ਬਣਾ ਦਿੰਨੀ ਆ। ਜੇ ਤੇਰਾ ਜੀ ਕਰਦਾ ਤੇ ਕੋਈ ਨਹੀਂ, ਮੈਂ ਵੀ ਬਣਾ ਲੈਣੀ, ਇਕੱਠੇ ਪੀ ਲਾਂਗੇ।
ਜੇ ਤੁਹਾਡਾ ਜੀ ਕਰਨ ਦਿਆ ਨਾ, ਮੈਂ ਤੁਹਾਡੇ ਨਾਲ ਕੰਪਨੀ ਜ਼ਰੂਰ ਕਰ ਲਵਾਂਗੀ।
ਤੇ ਤੂੰ ਕਿਉਂ ਸ਼ਰਮਾਨੀ ਪਈ ਹੈ? ਜੇ ਤੇਰਾ ਜੀ ਕਰਦਾ ਹੈ ਤੇ ਤੈਨੂੰ ਕਿਸੇ ਗੱਲ ਦੀ ਕੋਈ ਟੈਨਸ਼ਨ ਨਹੀਂ, ਘਬਰਾਉਣ ਦੀ ਲੋੜ ਨਹੀਂ। ਤੂੰ ਮੈਨੂੰ ਆਪਣੀ ਜਠਾਣੀ ਨਾ ਸਮਝੀ, ਤੂੰ ਮੈਨੂੰ ਆਪਣੀ ਵੱਡੀ ਭੈਣ ਸਮਝੀ। ਤੇਰਾ ਜੋ ਦਿਲ ਕਰਦਾ ਹੈ, ਜੋ ਤੂੰ ਕਰਨਾ ਹੈ, ਤੂੰ ਮੈਨੂੰ ਦੱਸ ਦਿਆ ਕਰ। ਜੋ ਤੂੰ ਖਾਣਾ ਮੈਂ ਤੈਨੂੰ ਬਣਾ ਦਿਆਂਗੀ, ਠੀਕ ਹੈ? ਜਿਹੜੀ ਤੈਨੂੰ ਸਬਜ਼ੀ ਚੰਗੀ ਲੱਗਦੀ ਹੈ ਤੂੰ ਮੈਨੂੰ ਦੱਸ ਦਿਆ ਕਰ। ਇੱਥੇ ਨਾ ਸਾਰੇ ਹੀ ਬਹੁਤ ਵਧੀਆ ਹੈਗੇ ਨੇ ਸਾਡੇ ਘਰ, ਬਹੁਤ ਚੰਗੇ ਹੈਗੇ ਨੇ। ਤੂੰ ਕੋਈ ਟੈਨਸ਼ਨ ਨਾ ਲਈ, ਠੀਕ ਹੈ? ਹੁਣ ਚਾਹ ਬਣਾਵਾਂ?
ਕੋਈ ਗੱਲ ਨਹੀਂ, ਚਾਹ ਮੈਂ ਪੀ ਲੈਣੀ, ਤੁਸੀਂ ਪੀਣੀ ਨਾ। ਜਿਸ ਦਿਨ ਮੈਂ ਇਸ ਘਰ ਦੇ ਵਿੱਚ ਆਈ ਨਾ, ਉਦੋਂ ਤੋਂ ਹੀ ਮੈਂ ਤੁਹਾਨੂੰ ਆਪਣੀ ਵੱਡੀ ਭੈਣ ਸਮਝ ਲਿਆ ਸੀਗਾ। ਤੁਹਾਡੇ 'ਚ ਤੇ ਸੱਚੀ ਵੱਡੀ ਭੈਣ ਹੀ ਮੈਨੂੰ ਦਿਖਦੀ ਆ। ਹਜੇ 2-4 ਦਿਨ ਹੋਏ ਮੇਰੇ ਵਿਆਹ ਨੂੰ, ਤੁਸੀਂ ਮੇਰਾ ਕਿੰਨਾ ਖਿਆਲ ਰੱਖਦੇ ਜੇ ਖਾਣ ਪੀਣ ਦਾ, ਸਾਰਾ ਕੁਛ। ਮੈਨੂੰ ਬੜਾ ਵਧੀਆ ਲੱਗਦਾ। ਤੇ ਭਾਬੀ ਜੀ, ਮੈਂ ਤੁਹਾਡੇ ਕੋਲ ਇੱਕ ਗੱਲ ਪੁੱਛਾਂ?
ਹਾਂ, ਪੁੱਛ।
ਆਹ ਤੁਸੀਂ ਚੁੰਨੀ ਕਿਉਂ ਲੈ ਕੇ ਰੱਖਦੇ ਜੇ, ਇੰਨੀ ਗਰਮੀ ਹੈਗੀ ਆ? ਮੰਮੀ ਮੈਨੂੰ ਵੀ ਕਹਿੰਦੇ ਸੀਗੇ।
ਉਹ ਇਹ ਚੁੰਨੀ ਸਿਰ ਤੇ ਜਿਹੜੀ ਲਈ ਹੈ?
ਹਾਂਜੀ।
ਉਹ ਤੂੰ ਇਹਨਾਂ ਗੱਲਾਂ ਨੂੰ ਛੱਡ, ਤੂੰ ਆਪਣਾ ਇੰਜੋਏ ਕਰ। ਉਹ ਤੇ ਵੈਸੇ ਹੀ ਨਾ, ਹੁਣ ਮੈਂ ਤੇਰੇ ਤੋਂ ਵੱਡੀ ਆ, ਇਹ ਨਾ ਸਾਡੇ ਘਰ ਦਾ ਰਿਵਾਜ ਹੈਗਾ ਕਿ ਸਿਰ ਤੇ ਚੁੰਨੀ ਲੈ ਕੇ ਰੱਖਣੀ ਹੈ। ਤੂੰ ਇਹਨਾਂ ਗੱਲਾਂ ਦੀ ਟੈਨਸ਼ਨ ਨਾ ਲੈ, ਜੋ ਤੇਰਾ ਮਨ ਕਰਦਾ ਕਰ, ਤੂੰ ਆਪਣਾ ਇੰਜੋਏ ਕਰ, ਬਾਕੀ ਆਪੇ ਤੈਨੂੰ ਹੌਲੀ ਹੌਲੀ ਪਤਾ ਲੱਗ ਜਾਏਗਾ।
ਠੀਕ ਹੈ ਭਾਬੀ ਜੀ, ਜਿਸ ਤਰ੍ਹਾਂ ਤੁਸੀਂ ਕਹੋ।
ਹੋਰ ਤੈਨੂੰ ਕੋਈ ਟੈਨਸ਼ਨ ਤੇ ਨਹੀਂ? ਦਿਲ ਲੱਗ ਗਿਆ ਨਾ ਤੇਰਾ?
ਹਾਂਜੀ ਹਾਂਜੀ, ਸਾਰੇ ਬੜੇ ਵਧੀਆ, ਮੇਰਾ ਤੇ ਦਿਲ ਲੱਗ ਗਿਆ।
ਚੱਲ ਆ ਜਾ ਫਿਰ, ਆਪਾਂ ਥੱਲੇ ਚੱਲੀਏ, ਸਾਰੇ ਤੇਰੀ ਵੇਟ ਕਰਦੇ ਪਏ ਆ।
ਵੇਖ ਨੀ ਕਿਸ ਤਰ੍ਹਾਂ ਛੋਟੀ ਨੂੰ ਆਪਣੇ ਵੱਲ ਕਰਨ ਡਈ ਹੈ। ਆਹ ਵੇਖ ਲੈ, ਕਰ ਲੈ ਕਿੰਨੀ ਕੁ ਦੇਰ, ਵੇਖ ਸਹੀ। ਤੁਹਾਨੂੰ ਮੈਂ ਨਾ ਸਾਰੇ ਟੱਬਰ ਨੂੰ ਨਾ ਦੱਸਿਆ ਤੇ ਤੁਸੀਂ ਕੀ ਸਮਝਦੇ ਜੇ ਮੈਨੂੰ ਕਿਤੇ? ਮੈਂ ਕਿਤੇ ਐਵੇਂ ਕਿਵੇਂ ਹੈਗੀ ਆ?
ਜਸਵੀਰ, ਟੈਚੀ ਚੂਚੀ ਖੋਲ, ਕਿਹੜੇ ਨੌਗੇ ਆਏ ਆ, ਸਾਨੂੰ ਵਿਖਾ ਕੀ ਕੁਛ ਆਇਆ ਵਾ।
ਕੀ ਨੀ ਭੈਣਾ, ਵੇਖਾਂ ਕੀ, ਉਹਨੇ ਤਾਂ ਚਾਬੀ ਆਪਣੇ ਪਰਸ 'ਚ ਪਾ ਕੇ ਰੱਖੀ ਆ।
ਜੇ ਵਿੱਚ ਕੁਛ ਹੋਏਗਾ ਤਾਂ ਚਾਬੀ ਦੇਗੀ ਤੁਹਾਨੂੰ। ਹੋਣਾ ਹੀ ਵਿੱਚ ਕੱਖ ਨਹੀਂ, ਭਾਵੇਂ
ਕੀ ਪਤਾ।
ਤੇ ਤੁਸੀਂ ਮੰਗੋ ਤੇ ਸਹੀ ਉਹਦੇ ਕੋਲ ਚਾਬੀ।
ਚਾਰ ਇੱਟਾਂ ਪਾਈਆਂ ਹੋਣ ਵਿੱਚ।
ਨਹੀਂ, ਉਹਨੂੰ ਆਪਣੇ ਆਪ ਸ਼ਰਮ ਨਹੀਂ ਆਉਂਦੀ? ਆ ਮੈਂ ਕੋਠੇ ਤੇ ਬੈਠੀ ਸੀ, ਗਈ ਸੀ, ਆ ਪੁੱਛ ਲਾ ਭਾਵੇਂ ਭੈਣ ਨੂੰ, ਇੱਕ ਵਾਰੀ ਨਹੀਂ ਉਹਨੇ ਕਿਹਾ ਕਿ ਮੰਮੀ ਜੀ ਚਾਬੀ ਲੈ ਲਓ।
ਹੋਰ
ਹੈਂ?
ਤੇ ਤੁਸੀਂ ਆਪ ਕਹਿ ਦਿੰਦੀ ਹੋ ਵੀ ਚਾਬੀ ਫੜਾ ਵਹੁਟੀਏ, ਖੋਲ ਇਹਨੂੰ ਟੈਚੀ ਨੂੰ, ਕੀ ਕੁਛ ਆਇਆ।
ਉਹ ਤੇ ਮੇਰੀ ਗੱਲ ਸੁਣੋ, ਉਹ ਤੇ ਐਡਾ ਸੋਨਾ ਜੇ ਇਹ ਲਟਕਾ ਕੇ ਬੈਠੀ ਹੋਈ ਏ।
ਨਹੀਂ, ਮੇਰੀ ਗੱਲ ਸੁਣੋ, ਇਹ ਕੋਈ ਤਰੀਕਾ ਨਹੀਂ ਗਾ। ਉਹ ਤੇ ਹੋ ਗਈ ਚਾਲ ਚ ਕਾਮਯਾਬ। ਤੁਸੀਂ ਕੋਈ ਚਾਲ ਸਮਝਾਈ ਹੋਵੇ ਤਾਂ ਦੱਸੋ ਨਾ। ਨਹੀਂ, ਇਹ ਕੀ ਤਰੀਕਾ? ਸੱਸ ਸੱਸੀਆਂ ਕੀ ਹੋ ਗਈਆਂ? ਸਾਨੂੰ ਚਾਬੀ ਦੇਵੇ, ਅਸੀਂ ਆਪੇ ਖੋਲ ਲੈਂਦੇ ਹਾਂ, ਸਾਨੂੰ ਜਾਂਚ ਨਹੀਂ ਹੈਗੀ।
ਨਹੀਂ, ਤੁਸੀਂ ਇੱਥੇ ਚਾਬੀਆਂ ਨੂੰ ਰੋਣ ਡਈਆਂ ਜੇ। ਆ ਕੋਠੇ ਤੇ ਜਾ ਕੇ ਵੇਖੋ, ਆ ਪੂਜਾ ਤੇ ਕਿਰਨ ਦੋਵੇਂ ਜਣੀਆਂ ਇਕੱਠੀਆਂ ਬੈਠੀਆਂ ਹੋਈਆਂ ਜੇ, ਹੈਂ, ਤੇ ਉਹਨੂੰ ਪਤਾ ਨਹੀਂ ਕੀ ਕੀ ਗੱਲਾਂ ਕਰਨ ਡਈ ਹੈ ਪੂਜਾ। ਮੈਂ ਦੱਸਾਂ, ਨੀ ਚੰਗੀ ਹੋਵੇਂ ਨਾ ਤੂੰ ਤੇ ਆਪਣੀ ਨੂੰਹ ਨੂੰ ਸੰਭਾਲ। ਜੇ ਹੁਣ ਹੀ ਤੂੰ ਨੱਥ ਨਾ ਨਾ ਪਾਈ ਤੇ ਤੇਰਾ ਬੁਰਾ ਹਾਲ ਹੋਣਾ ਈ।
ਝਾਈ, ਤੂੰ ਚਿੰਤਾ ਨਾ ਕਰ, ਵੇਖੀ ਉਹਦਾ ਹਾਲ ਮੈਂ ਕੀ ਕਰਦੀ ਆ, ਉਹਦੇ ਨਾਲ ਕਰਦੀ ਮੈਂ ਦੋ ਹੱਥ ਅੱਜ, ਲਿਆਉਣੀ ਉਹਨੂੰ ਰਸਤੇ ਤੇ।
ਭੈਣ ਜੀ, ਭੈਣ ਜੀ, ਕਿਤੇ ਇਹ ਤਾਂ ਨਹੀਂ ਕਿ ਪੂਜਾ ਨੇ ਸਾਰੀ ਗੱਲ ਦੱਸਤੀ ਹੋਵੇ ਉਹਨੂੰ ਕਿ ਇਸ ਤਰ੍ਹਾਂ ਦੇ ਸੁਭਾਅ ਦੀਆਂ ਹੈਗੀਆਂ ਏ।
ਜੇ ਏਦਾਂ ਪੂਜਾ ਨੇ ਕੀਤਾ ਹੋਇਆ ਨਾ, ਤੇ ਵੇਖੀ ਪੂਜਾ ਕੋਲ ਸਵੇਰੇ ਸ਼ਾਮ ਦੇ ਭਾਂਡੇ ਨਾ ਮੰਜਵਾਏ ਤਦ ਕਹੀਂ।
ਨਹੀਂ ਤੇ ਛੱਡਿਆ ਥੋੜੀ ਹੋਣਾ ਉਹਨੇ। ਉਹਨੇ ਕੋਈ ਗੱਲ ਨਹੀਂ ਛੱਡੀ ਹੋਣੀ, ਇਸ ਤਰ੍ਹਾਂ ਦੀਆਂ ਹੈਗੀਆਂ, ਇਹੀ ਕੁਝ ਕਰਦੀਆਂ ਘਰ ਦੇ ਵਿੱਚ।
ਇਹਨਾਂ ਨੂੰ ਨਾ ਦਰਅਸਲ ਮਿਲ ਗਈਆਂ ਨੇ ਸ਼ਰੀਫ ਸੱਸਾਂ।
ਸ਼ਰੀਫ ਸੱਸਾਂ, ਉਹੀ ਗੱਲ ਹੈ।
ਜੇ ਇਹਨਾਂ ਨੂੰ ਮਿਲ ਜਾਂਦੇ ਨੇ ਚੁਸਤ ਸੱਸਾਂ, ਤੇ ਇਹਨਾਂ ਨੂੰ ਆ ਜਾਂਦੀ ਅਕਲ, ਆਟੇ ਦਾਲ ਦਾ ਭਾਅ ਪਤਾ ਲੱਗ ਜਾਂਦਾ ਕੀ ਹੁੰਦਾ।
ਹਾਂ ਹਾਂ, ਪਤਾ ਨਹੀਂ, ਇੱਥੇ ਆ ਕੇ ਨੈਣ ਟਮਕਾਉਂਦੀਆਂ ਰਹਿੰਦੀਆਂ ਨਾ। ਦੱਸ, ਰੋਣੇ ਸਾਡੇ ਘਰ ਲਈ ਆ? ਆਪਣੇ ਘਰ ਰੋ ਕੇ ਆਉਂਦੀਆਂ ਜਿੰਨਾ ਰੋਣਾ ਸੀ।
ਮੇਰੀ ਗੱਲ ਸੁਣ ਭੈਣ ਜੀ, ਰਾਜ ਭੈਣ ਜੀ, ਆ ਪੂਜਾ ਨੂੰ ਨਾ ਮੱਤ ਦੇ ਦੇ ਹੁਣੇ।
ਇਹ ਮੈਂ ਮੱਤ ਦਊਂ, ਇਹ ਦੋਵੇਂ ਬੈਠੀਆਂ ਹੀ ਇਸੇ ਕਰਕੇ ਆ, ਇਹ ਆਪਸ 'ਚ ਗੱਲਾਂ ਕਰਦੀਆਂ ਪਈਆਂ ਈ।
ਆਹੋ,
ਇਹਨਾਂ ਹੁਣੇ ਹੀ ਪੁੱਛ।
ਇਹੀ ਗੱਲ ਹੈ, ਹੋਰ ਕੀ ਹੈ?
ਆਵਾਜ਼ ਮਾਰੋ ਖਾ ਜਰਾ ਇਹਨੂੰ, ਪੂਜਾ ਨੂੰ।
ਇਹਦੀ ਗੁੱਤ ਨੂੰ ਵੱਲ ਦੋ, ਇਹਨੂੰ ਪਤਾ ਲੱਗੇ ਕਿ ਸੱਸਾਂ ਦੀਆਂ ਚੁਗਲੀਆਂ ਕਿਤਨਾ ਕਰੀਦੀਆਂ।
ਇਹ ਗੱਲ ਠੀਕ ਹੈ। ਪੂਜਾ, ਥੱਲੇ ਆ ਜਰਾ, ਤੈਨੂੰ ਮੈਂ ਮੱਤ ਦੱਸਾਂ। ਤੂੰ ਉੱਥੇ ਜਰਾ ਗਟਮਟ ਗਟਮਟ ਕਰਨ ਚੜ ਗਈ ਉੱਤੇ ਕੋਠੇ ਤੇ।
ਸੁਣਦੀ ਹੈ ਤੇਰੀ ਆਵਾਜ਼, ਉਹਨੇ ਕਿਹਾ ਥੱਲੇ ਮਾਰ ਆ ਕੇ।
ਨੀ ਆ ਤੂੰ ਕੀ ਆਵਾਜ਼ ਦੇਣੀ ਆ? ਆ ਵੇਖ ਨੀ ਪੂਜਾ, ਆ ਬੰਦੇ ਦੀ ਧੀ ਬਣ ਕੇ ਥੱਲੇ ਆ ਜਾ, ਨਹੀਂ ਤੇ ਮੈਂ ਲੱਗੀ ਉੱਪਰ ਆਣ।
ਆਈ ਜਾਣ।